ਸਮਾ ਅਤੇ ਗੈਸ ਗੋਦਾਮ ਦੇ ਮਾਲਕ ਤੋਂ ਤੰਗ ਆ ਕੇ ਡਿਲੀਵਰੀ ਬੁਆਏ ਨੇ ਕਿਤੇ ਖੁਦਕੁਸ਼ੀ ਤਰਨ ਤਰਨ ਦੇ ਕਸਬਾ ਚਬਾਲ ਚ ਸਥਿਤ ਹਰਪਾਲ ਗੈਸ ਏਜੰਸੀ ਚ 12 ਸਾਲਾਂ ਤੋਂ ਕੰਮ ਕਰ ਰਿਹਾ ਸੀ ਸੁਖਦੇਵ ਸਿੰਘ ਜਿਸ ਨੇ ਅੱਜ ਸਵੇਰੇ ਆ ਕੇ ਗੋਦਾਮ ਦੇ ਵਿੱਚ ਪਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਦਿੱਤੀ ਪਰਿਵਾਰ ਦਾ ਕਹਿਣਾ ਹੈ ਕਿ ਗੈਸ ਏਜੰਸੀ ਮਾਲਕ ਤੇ ਉਸ ਦੇ ਰਿਸ਼ਤੇਦਾਰ ਪੁਲਿਸ ਮੁਲਾਜ਼ਮਾਂ ਉਸ ਨੂੰ ਤੰਗ ਪਰੇਸ਼ਾਨ ਕਰ ਰਹੇ ਸਨ ਉਸ ਉੱਪਰ ਦਬਾਅ ਪਾਇਆ ਜਾ ਰਿਹਾ ਸੀ ਗੈਸ ਸਿਲੰਡਰਾਂ ਦੇ ਵਿੱਚ heira ਫੇਰੀ ਹੋਈ ਹੈ ਜਿਸ ਕਾਰਨ ਉਸ ਨੂੰ ਹਰੈਸਮੈਂਟ ਕੀਤਾ ਜਾ ਰਿਹਾ ਸੀ ਅਤੇ ਸੁਖਦੇਵ ਸਿੰਘ ਨੂੰ 4 ਮਹੀਨੇ ਪਹਿਲਾਂ ਨੌਕਰੀ ਤੋਂ ਵੀ ਕੱਢ ਦਿੱਤਾ ਸੀ ਅਤੇ ਉਸ ਨੂੰ ਗੈਸ ਏਜੰਸੀ ਤੋਂ ਕੱਢਣ ਤੋਂ ਬਾਅਦ ਵੀ ਉਸ ਨੂੰ ਫੋਨ ਤੇ ਧਮਕੀਆਂ ਜਾ ਰਹੇ ਸੀ ਜਿਸ ਕਾਰਨ ਉਸ ਨੇ ਅੱਜ ਸਵੇਰੇ ਦਸ ਵਜੇ ਆ ਕੇ ਗੋਦਾਮ ਵਿਚ ਰੱਸੀ ਦੇ ਨਾਲ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਦਿੱਤੀ ਅਤੇ ਮੌਕੇ ਤੇ ਪਹੁੰਚੇ ਡੀ ਐਸ ਪੀ ਸਿਟੀ ਤਰਸੇਮ ਮਸੀਹ ਪੁਲਿਸ ਪਾਰਟੀ ਵੱਲੋਂ ਲਾਸ਼ ਨੂੰ ਕਬਜ਼ੇ ਵਿਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਅਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਅਤੇ ਡੀ ਐਸ ਪੀ ਤਰਸੇਮ ਸਿੰਘ ਸੀ ਵੱਲੋਂ ਕਿਹਾ ਗਿਆ ਕਿ ਜੋ ਵੀ ਦੋਸ਼ੀ ਹੋਇਆ ਉਸ ਨੂੰ ਬਖਸ਼ਿਆ ਨਹੀਂ ਜਾਏਗਾ ਤਰੰਤਰੰਤ ਸੋਨੁਪਤਿਆ ਬਾਦ ਦੀ ਵਿਸ਼ੇਸ਼ ਰਿਪੋਰਟ ਏ ਮੇਰੇ ਵੀਰ ਨੂੰ ਡੇਢ ਦੋ ਮਹੀਨੇ ਗੇ ਟਾਰਚਰ ਕਰਦੇ ਈ ਏਜੰਸੀ ਚ ਟਾਕੇ ਵੀ ਆਂਦੇ ਤਾ ਨੂੰ ਜੀ ਨਹੀਂ ਦੇਣਾ ਤੈਨੂੰ ਚਬਾਲ ਚ ਵਸਣ ਨਹੀਂ ਦੇਣਾ ਸਾਡੇ ਨਾਕਰ ਬੂਆ ਲੇਖਦਾ ਮਨਜੀਤ ਸਿਓ ਹਰ ਮਨ ਨੇ ਤੈਨਾਂ ਏਜੰਸੀ ਚ ਕੱਢਤਾ ਕਿੰਨਾ ਮੈਂ ਇੱਥੇ ਚੌਧਰੀ ਗਰੀ ਜਗਾਉਣੀ ਆ ਏ ਮੇਰੇ ਵੀਰ ਨੂੰ ੱੱਕੇ ਮਾਰਦੇ ਹੀ ਹਾਏ ਮੈਡਮ ਦੀ ਏਜੰਸੀ ਆ ਮੈਂ ਮਨਜੀਤ ਸਿਓ ਬੇਥੇ ਹੁੰਦਾ ਵਾ ਇੱਥੇ ਆਉਂਦਾ ਏਜੰਸੀ ਚ ਏਜੰਸੀ ਤੇ ਮੈਡਮ ਦੀ ਆ ਜਰਸੀ ਤਾਂ ਮੈਡਮ ਦੀ ਆ ਮੰਜੀ ਸੇ ਤਾਂ ਮਕੀਆਂ ਦਿੰਦਾ ਯਾਰ ਮਤਮਕੀਆਂ ਦਿੰਦਾ ਹੀ ਜੇ ਸਾਡੇ ਵੀਰਾਂ ਦਾ ਇਹੀ ਪਾ ਲਾ ਕੇ ਬੰਦੇ ਨੇ ਆ ਨਿਆ ਕਰ ਲੈਨੇ ਆ ਕੀ ਗਲਤੀ ਹੋਈ ਮੈਡਮ ਜੀ ਹੋਣੀ ਯਾਰ ਤੇ ਤੁਹਾਡੇ ਪੈਰ ਤੁਹਾਡੇ ਬੱਚਿਆਂ ਨੇ ਨਹੀਂ ਛੁਏ ਜਿੰਨੀ ਯਾਰ ਮੈਂ ਛੁਏ ਆ ਮੈਂ ਤੁਹਾਡੇ ਨਾਲ ਕੀ ਮਾੜਾ ਕੀਤਾ ਵਾ ਇਹਨਾਂ ਸਾਡੀ ਇੱਕ ਨਹੀਂ ਮੰਨੀ ਸਾਡੇ ਵੀਰ ਨੂੰ ਟਾਰਚਰ ਹੀ ਕਰੀ ਗਏ ਸਾਡੇ ਵੀਰ ਨੂੰ ਅੱਗੇ ਵੀ ਆਂਦੀ ਗੋਲੀ ਮਾਰਾਂਗੇ ਸਾਡੇ ਵੀਰ ਨੇ ਪਤਾ ਨਹੀਂ ਕਰੋ ਆਇਆ ਵਾ ਖਾੜਵੀਰ ਨੇ ਇਹਨਾਂ ਨੇ ਕੀ ਅੰਦਰ ਵੜ ਕੇ ਨਫਾ ਦਿੱਤਾ ਕਿ ਵੀਰ ਸਾਡੇ ਨੇ ਲੈ ਲੇ ਕੇ ਤੇ ਫਾਲ ਲੈ ਲਿਆ ਫਾਲ ਲੈ ਲਿਆ ਸਾਡਾ ਵੀਰੇ ਹੋ ਜਿਆ ਨਹੀਂ ਸੀ ਜਿੰਨਾ ਮਰਜੀ ਸਾਡੇ ਵੀਰ ਨੇ ਤੰਗੀਆਂ ਝਾਕੀਆਂ ਹਾਏ ਕੀ ਚਾਹੁੰਦੇ ਕੀ ਹੋਣਾ ਸਹੀ ਤਾਂ ਹੁਣ ਅੱਗੇ ਹਾਏ ਬਹੁਤ ਆਰਚਰ ਕਰਦੇ ਆ ਕਿਤੇ ਬੱਚਿਆਂ ਦੇ ਮੂੰਹ ਚ ਰੋਟੀ ਖਾ ਲਈ ਐ ਇਹਦਾ ਨਿਆ ਚਾਹੀਦਾ ਸਾਨੂੰ ਸਾਡੇ ਦੂਜੇ ਭਰਾ ਨੂੰ ਵੀ ਆਂਦੇ ਆ ਗੋਲੀ ਮਾਰਦਾਂਗੇ ਤੁਹਾਨੂੰ ਚਬਲ ਚ ਵਸਣ ਜੋਗੇ ਨਾ ਰਹਿਣ ਦਾਂਗੇ ਇਹ ਕਿਹੜੀ ਗੱਲੋਂ ਨਹੀਂ ਵਸਣ ਦਿੰਦੇ ਹਾਂ ਰਾਤੀ ਮੇਰੇ ਵੀਰ ਨੂੰ ਫੋਨ ਕਰਕੇ ਕਿਤੇ ਆਂਦਾ ਵੀ ਘਰ ਵਾਲਾ ਥਾਂ ਮੇਰੇ ਨਾ ਕਰਦੇ ਮੈਂ ਤੇ ਵੀਰ ਨੂੰ ਕਿਹਾ ਵੀਰੇ ਕਰਦੇ ਕਿ ਰਾਹੇ ਤੇ ਰਹਿ ਲਾਂਗੇ ਅੱਜ ਗੋਲੀ ਮਾਰੇ ਆਵੇ ਮਨਜੀਤ ਸਿਓ ਗੋਲੀ ਮਾਰੇ ਹਨ ਅੱਜ ਦੇ ਭੈਣ ਭਰਾ ਵੀ ਆਏ ਗੋਲੀ ਅਰੇ ਮਨਜੀਤ ਤੁਸੀਂ ਉਹ ਆਵੇ ਸਰਦੇ ਸਿੰਘ ਇਹਦਾ ਨਾ ਸਰਦੇ ਸਿੰਘ ਹੈ ਜੀ ਕੀ ਗੱਲ ਹੋਈ ਸਾਰੀ ਇਹਨਾਂ ਨੇ ਭਾਈ ਇੱਥੇ ਏਜੰਸੀ ਲੱਗੇ 19 ਸਾਲ ਹੋ ਗਏ ਕੰਮ ਕਰਦੇ ਨੂੰ ਤੇ ਹੁਣ ਸਿਲੰਡਰ ਇਹਨਾਂ ਨੇ ਮੈਡਮ ਨੇ ਕੋਈ ਆਪ ਵੇਚ ਲਿਆ ਤੇ ਇਹ ਤੋਂ ਨਜਾਇਜ਼ ਪਾਉਂਦੇ ਸੀ ਤੇ ਮਨਜੀਤ ਸੋ ਜਿਹੜਾ ਪੁਲਿਸ ਵਾਲਾ ਉਹ ਨਾਲ ਆਉਂਦਾ ਤੇ ਇਹ ਰੋਜ਼ ਇਹਨੂੰ ਪਰੇਸ਼ਾਨ ਕਰਦੇ ਬਹੁਤ ਜ਼ਿਆਦਾ ਮੈਂਟਲੀ ਡਿਸਟਰਬ ਕਰਦੇ ਮਨਜੀਤ ਸੋ ਮੈਡਮ ਨੇ ਪੁਲਿਸ ਵਾਲਾ ਨਾਲ ਆਉਂਦਾ ਹੂੰ ਤੇ ਉਹ ਇਹਨੂੰ ਰੋਲ ਪਰ ਗਨਮੈਂਡ ਰੱਖਿਆ ਨਹੀਂ ਜੀ ਗਨਮੈਂਡ ਹੀ ਰੱਖਿਆ ਉਹ ਕਹਿੰਦਾ ਮੈਂ ਵਿਆਹ ਕਰਾਇਆ ਪਤਾ ਨਹੀਂ ਜੀ ਹੁਣ ਕਰਾਇਆ ਕਿ ਨਹੀਂ ਕਰਾਇਆ ਮੇਰੇ ਮਤਨ ਤੇ ਉਹ ਰੋਜ਼ ਪਰੇਸ਼ਾਨ ਕਰਦਾ ਇੱਥੇ ਆਣ ਕੇ ਕਦੀ ਤੇ ਰਵਲਵਰ ਕੱਢ ਕੇ ਦਿਵਾ ਲੇ ਜਾਂਦਾ ਕਹਿੰਦਾ ਮੈਂ ਗੋਲੀ ਮਾਰ ਦੇਣੀ ਤੇ ਕਦੀ ਕਹਿੰਦਾ ਮੇਰੇ ਡਾਂਗ ਪਈ ਆ ਤੇ ਇਸ ਕਰਕੇ ਰੋਜ਼ ਦਿਨ ਪਰੇਸ਼ਾਨ ਕਰਦਾ ਕਹਿੰਦਾ ਜੇ ਕੋਈ ਬਾਹਰੋਂ ਬੰਦਾ ਲਿਆਣ ਕੇ ਸਾਫ ਕਰਨ ਕਹਿੰਦਾ ਮੈਡਮ ਕੌਣ ਦੀ ਸਾਹਿਬ ਮੈਂ ਲੈਣਾ ਕਹਿੰਦਾ ਜੇ ਅੰਦਰ ਸਾਹਿਬ ਮੈਂ ਲੈਣਾ ਮੈਡਮ ਕੌਣ ਦੀ ਸਾਹਿਬ ਲੈਣ ਵਾਲੇ मैडम नु ते ऐ कहंदा क परे हो के बेदा उससे मैडम ਭੱਜਾਂਦੀ ਲੱਗੋ ਤੇ ਆਂਦਾ ਮਸਾਬ ਲੈਣਾ ਤੇ ਕੀ ਕੰਮ ਕਰਦੀ ਜਿਹੜੀ ਘਟਨਾ ਵਾਪਰ ਗਈ ਆ ਇਤੋਂ ਬਾਅਦ ਤੁਸੀਂ ਕਿ ਤੁਹਾਡੀ ਕੀ ਮੰਗੇ ਆਂ ਅਹੀਂ ਜੀ ਇਹ ਮਨਜੀਤ ਸਿੰਘ ਆਊਗਾ ਤਾਂ ਫੇਰ ਕੋਈ ਨਿਬੜਨਾ ਅਸੀਂ ਰੋਣਾ ਜੇ ਲਾਸ਼ ਨਹੀਂ ਚੁੱਕਣੀ ਉਹ ਹਸਾਬ ਆਂਦਾ ਮੈਂ ਲੈਣਾ ਹਸਾਬ ਲੈ ਲਿਆਨ ਕੇ ਹਸਾਬ ਲੈ ਲਿਆ ਅੱਜ ਨਾਲ ਹਰਪਾਲ ਗੈਸ ਏਜੰਸੀ ਆ ਸਾਡੇ ਮੈਡਮ ਦਵਿੰਦਰ ਕੌਰ ਮਾਲਕ ਨੇ ਇਥੋਂ ਦੇ ਭਾਰਤ ਗੈਸ ਏਜੰਸੀ ਆ ਜੀ ਇਹ ਠੱਟੀ ਰੋਡ ਤੇ ਇਹ 19 ਸਾਲ ਤੋਂ ਮੁੰਡਾ ਇੱਥੇ ਕੰਮ ਕਰ ਰਿਹਾ ਸੀ ਸੁਖਦੇਵ ਸਿੰਘ ਸੁਖਾੜਾ ਨਾਮ ਆ ਜੀ ਬਹੁਤ ਇਮਾਨਦਾਰ ਤੇ ਬਹੁਤ ਮਤਲਬ ਭਲਾਮਾਸ ਜਿਹਨੂੰ ਕਹਿੰਦੇ ਆ ਆਪਾਂ ਲੜਕਾ ਵਾ ਬੜੇ ਇਮਾਨਦਾਰੀ ਨਾਲ ਕੰਮ ਕਰਦਾ ਹੈ ਪਤਾ ਨਹੀਂ ਉਹਦੇ ਕੀ ਅਜ ਦਿਮਾਗ ਦੇ ਵਿੱਚ ਆਈ ਉਹ ਸਵੇਰੇ ਆ ਕੇ ਇੱਥੇ ਉਹਨੇ ਆਪਣੇ ਆਪ ਨੂੰ ਖਤਮ ਕਰ ਲਿਆ ਸੁਸਾਈਡ ਕੀਤੀ ਹੈ ਜੀ 21 ਦੇ ਤੇ ਐਲੀਕੇਸ਼ਨ ਕਿਤੋਂ ਲਾ ਰਾਇਆ ਫੈਮਿਲੀ ਵਾਲੇ ਇੱਥੇ ਇੱਕ ਜੀ ਮਨਜੀਤ ਸਿੰਘ ਆ ਜਿਹੜਾ ਕਿ ਮੈਡਮ ਦੇ ਨਾਲ ਕੋਈ ਉਹਨਾਂ ਦੀ ਫੈਮਿਲੀ ਰਿਲੇਸ਼ਨ ਚ ਹੈ ਜਾਂ ਜਾਂ ਉਹਨਾਂ ਨਾਲ ਕੰਮ ਕਰਦਾ ਜਾਂ ਪਾਰਟਨਰਸ਼ਿਪ ਇਹਦੇ ਬਾਰੇ ਨੇ ਮੈਨੂੰ ਕੋਈ ਨੌਲੇਜ ਹੈ ਇੱਕ ਕੋਈ ਹਰਮਨ ਆ ਤੇ ਇੱਕ ਹੈਗਾ ਜਰਮਨਿਕ ਕੀ ਨਾ ਰੇਸ਼ਮ ਸਿੰਘ ਉਹ ਅੱਜ ਤੋਂ ਕੋਈ 3-4 ਮਹੀਨੇ ਤੋਂ ਬਹੁਤ ਜ਼ਿਆਦਾ ਪ੍ਰੈਸ਼ਰਾਈਜ਼ ਕਰਦੇ ਪਏ ਸੀ ਇਹਨੂੰ ਕਿ ਤੇਰੇ ਕੋਲ 11 ਲੱਖ ਦੇ ਤੂੰ ਸਿਲੰਡਰ ਦੇ ਇਦਾਂ ਉਦਾਂ ਕੋਈ ਮੱਲੋ ਹਸਾਬ ਨਹੀਂ ਦੇ ਰਿਹਾ ਤੇ ਜਦ ਕਿ ਇਹੋ ਜਿਹਾ ਲੜਕਾ ਹੀ ਨਹੀਂ ਸੀ ਇਹਨੂੰ 4 ਮਹੀਨੇ ਤੋਂ ਉਹਨੇ ਮੱਲੋ ਰੋਟੀ ਤੋਂ ਵੀ ਅਤਰ ਕੀਤਾ ਸੀ ਤੇ ਆਪਣੇ ਘਰ ਬਿਠਾਇਆ ਸੀ ਇਹ ਬੰਦਾ ਮੈਂਟਲੀ ਵੀ ਅਫਸਰਟ ਹੋ ਗਿਆ ਸੀ ਕਿ ਬੰਦਾ ਘਰੇ ਰਹਿਣ ਕਰਕੇ ਤੇ ਰੋਜ਼ ਨਿਤ ਫੋਨ ਕਰਦੇ ਸੀ ਇਹ ਸਾਰੇ ਤਿੰਨੇ ਜਣੇ ਉਹਨੂੰ ਕਹਿੰਦੇ ਸੀ ਪੈਸੇ ਦੇ ਜਾਂ ਤੂੰ ਆਪਣਾ ਘਰ ਦੀ ਰਜਿਸਟਰੀ ਕਰਕੇ ਦੇ ਤੇ ਜਾਂ ਤੈਨੂੰ ਅਸੀਂ ਤੇਰੇ ਤੇ ਕਾਰਵਾਈ ਕਰਾਉਣੀ ਆ ਜਾਂ ਕੁਝ ਵੀ ਇਹਨੂੰ ਵਿਚਾਰੇ ਨੂੰ ਮਤਲਬ ਇੰਨਾ ਕਿ ਮਰਨ ਲਈ ਮਜਬੂਰ ਕੀਤਾ ਅੱਜ ਉਹਨੂੰ ਵੀ ਆਪਣੀ ਉਹਨੇ ਜ਼ਿੰਦਗੀ ਦੀ ਲੀਲਾ ਜਿਹਾ ਆ ਕੇ ਖਤਮ ਕੀਤੀ ਅੱਜ ਕੀ ਮੰਗ ਕਰਦੇ ਮੰਗ ਮੈਂ ਇਹੀ ਕਰਦਾ ਪ੍ਰਸ਼ਾਸਨ ਤੋਂ ਪੁਲਿਸ ਵਿਭਾਗਤੋਂ ਸਾਰੇ ਤੁਹਾਡੇ ਪੱਤਰਕਾਰ ਵੀਰਾਂ ਤੋਂ ਵੀ ਜੋ ਵੀ ਇਸ ਇਹਨਾਂ ਗਰੀਬਾਂ ਦਾ ਵਿਚਾਰਿਆਂ ਦਾ ਅੱਜ ਆ ਇੱਕ ਵੇਖੋ ਇਨਸਾਨ ਆਉਣਾ ਦੁਨੀਆ ਤੇ ਤੇ ਇੱਕ ਚਲੇ ਜਾਣਾ ਬੜੀ ਮਾੜੀ ਗੱਲ ਆ ਤੇ ਛੋਟੇ ਛੋਟੇ ਉਹਦੇ ਤਿੰਨ ਬੱਚੇ ਆ ਇੱਕ ਆਪਣੀ ਉਹ ਭੈਣ ਦਾ ਹੀ ਬੇਟੀ ਲੈ ਕੇ ਪਾਲ ਲੰਦਿਆ ਵਾ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਵੀ ਇਹਦੇ ਵਿਰੁੱਧ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਸਾਫ ਤੋਂ ਆਜਿਆ ਬਚਾਰਾ ਹਾਂਮਲੇ ਸਰੀਕੀ ਬਾਹਰ ਪਾਰਟ ਗਿਆ ਏਜੰਸੀ ਦਵਿੰਦਰ ਕੋਰ ਇਹਦੀ ਮਾਲਕ ਆ ਤਾਰਕਿਲ ਦਾ ਸ਼ਹੀਦ ਹੋਏ ਦੋ ਦਿਨ ਉਹਨਾਂ ਨੂੰ ਅਲਾਟਮੈਂਟ ਹੋਈ ਇਹਦੇ ਤੇ ਸੁਖਦੇਵ ਸਿੰਘ ਨੌਕਰੀ ਕਰਦਾ ਸੀ ਅੱਜ ਇੱਥੇ ਜੋ ਵੀ ਇਹਨਾਂ ਦਾ ਮਤਲਕਾ ਚ ਕਰ ਦਿੰਦੇ ਆ ਉਹ ਕੋ ਚੇ ਤੂੰ ਨੌਕਰੀ ਕਰਦਾ ਸੀ ਮੈਨੂੰ ਤਿੰਨ ਚਾਰ ਮਹੀਨੇ ਹੋ ਗਏ ਉਹਨੂੰ ਇਹਨਾਂ ਦਾ ਨੌਕਰੀ ਤੋਂ ਹਟਾ ਦਿੱਤਾ ਸੀ ਅੱਜ ਕੋਈ ਇੱਥੇ ਸਵੇਰ ਆਇਆ 8:00 ਤੇ 9:00 ਵਜੇ ਦੇ ਕਰੀਬ ਜੋਗ ਡਾਊਨ ਖੁੱਲਿਆ ਵਾ ਡਾਊਨ ਖੋਲਣ ਤੇ ਇਹਨਾਂ ਦੇ ਉਹ ਰੱਸੀ ਲਾ ਕੇ ਰੱਸੀ ਕੋਲ ਹੀ ਉਹਦੇ ਤੇ ਉਹਨੇ ਇੱਥੇ ਅੰਦਰ ਗਟਾਉਂਦੇ ਨਫਾ ਲੈ ਲਿਆ ਤੇ ਉੱਥੇ ਮੁਲਾਜ਼ਮ ਕਰਦੇ ਹੋਣਾ ਵੇਖੀ ਕਿਦੋਂ ਵੀ ਡੈੱਡਪੋਟ ਜਿਹੜੀ ਨਾਲ ਪਿੰਨੋ ਧਾਰਦੀ ਆ ਤਾਂ ਤੰਗ ਪ੍ਰੇਸ਼ਾਨ ਕੌਣ ਕਰਦਾ ਤੰਗ ਪ੍ਰੇਸ਼ਾਨ ਤੇ ਗੈਸ ਏਜੰਸੀ ਦਾ ਕੋਈ ਮਾਲਕ ਦੱਸ ਦੇ ਕੋਈ ਮਨਜੀਤ ਸਿੰਘ ਇੱਕ ਦੋ ਨਾਲ ਦੇ ਹੋ ਰਿਹਾ ਕੋਈ ਦੱਸ ਦੇ ਤੇ ਮੁਲਾਜ਼ਮ ਹੈ ਕੋਈ ਮੁਲਾਜ਼ਮ ਨੂੰ ਇਹ ਨਹੀਂ ਪਤਾ ਇਹ ਦੱਸ ਦੇ ਮੁਲਾਜ਼ਮ ਹੈ ਮੈਂ ਕਿ ਪੁਲਿਸ ਚ ਕੀ ਲੱਗਦਾ ਜਾਂ ਉਹਦਾ ਪਤਾ ਲੱਗੂਗਾ ਵੀ ਕੀ ਲੱਗਦਾ ਮੈਡਮ ਦਾ ਇਹਦੇ ਮਾਰੇ ਮੈਨੂੰ ਪਤਾ ਨਹੀਂ ਕੀ ਲੱਗਦੇ ਕੀ ਕਾਰਵਾਈ ਕੀਤੀ ਜਾ ਰਹੀ ਸਰ ਕਾਰਵਾਈ ਇਹਨਾਂ ਦੇ ਬਿਆਨ ਲਿਖ ਰਹੇ ਨੇ ਕਿ ਜੋ ਵੀ ਫਰਦਰ ਉਹਦੇ ਮੁਤਾਬਕ ਜੋ ਕਾਰਵਾਈ ਕੀਤੀ ਜਾ ਰਹੀ ਹੈ ਜੋ ਬਿਆਨ ਲਿਖਉਣਗੇ